असले तहत पिता के कातिल बेटे को किया गया गिरफ्तार। बीती बीस सितंबर को bathinda के डीडी मित्तल टावर के नजदीक हुए पूर्व सब इंस्पेक्टर ओम प्रकाश का गोलियां मारकर कत्ल करने के मामले में bathinda police के द्वारा दोषी हरसिमरनजीत सिंह को असले सहित गिरफ्तार कर लिया गया है। इस मामले के संबंध में डीएसपी के द्वारा प्रेस कॉन्फ्रेंस करके जानकारी साझी की गई, जिसमें उन्होंने बताया कि पूर्व पुलिस सब इंस्पेक्टर ओम प्रकाश का गोलियां मारकर कत्ल करने वाला उनका बेटा हरसिमरनजीत सिंह है, जिसको असले सहित गिरफ्तार किया गया है। बेटे द्वारा पिता का किया गया कत्ल का कारण पुलिस के द्वारा बताया गया कि हरसिमरन अपने पिता की प्रॉपर्टी को लेकर अपने नाम करवाना चाहता था। पिता के द्वारा प्रॉपर्टी के ऊपर लिए गए लोन और माता के देहांत के बाद परेशान चल रहा था, जिसको डर था कि उसका पिता ओम प्रकाश जो अपने बच्चों के साथ ना रहकर पुलिस लाइन में महिला एएसआई मधुबाला के साथ रह रहा था और उनको डर था कि उनकी तमाम प्रॉपर्टी और पैसा उसके नाम कर देगा, जिसके चलते इसलिए अपने पिता को गोलियां मारकर कत्ल कर दिया।
ਉਹ ਯਾਰ, ਫਰੇਮ ਤਾਂ ਹੁਣ ਕੀ ਹੋ ਗਿਆ। ਹਾਂਜੀ ਜੀ, ਰੋਲ ਸਰ, ਕੀ ਕਹਿਣਾ ਚਾਹੋਗੇ ਅੱਜ ਦੀ ਕਾਨਫਰੰਸ ਹੈ?
ਵੀਹ ਬਾਰਾਂ ਦੋ ਹਜ਼ਾਰ ਚੌਵੀ ਨੂੰ ਸ਼ਾਮ ਨੂੰ ਸਾਢੇ ਛੇ ਵਜੇ ਡੀਡੀ ਟਾਵਰ ਜਿਹੜਾ ਮੁਲਤਾਨੀਆ ਰੋਡ ਤੇ ਹੈਗਾ, ਉੱਥੇ ਸਾਡੇ ਇੱਕ ਰਿਟਾਇਰਡ ਇੰਸਪੈਕਟਰ ਓਮ ਪ੍ਰਕਾਸ਼ ਸੀ, ਉਹਦੇ ਕਿਸੇ ਨਾਮਾਲੂਮ ਵਿਅਕਤੀ ਨੇ ਫਾਇਰ ਮਾਰ ਕੇ ਉਹਦਾ ਕਤਲ ਕਰ ਦਿੱਤਾ ਸੀ। ਸਾਨੂੰ ਇਹ ਜਾਣਕਾਰੀ ਮਿਲੀ। ਜਾਣਕਾਰੀ ਤੋਂ ਬਾਅਦ ਅਸੀਂ ਮੌਕੇ ਤੇ ਜਾ ਕੇ ਮੌਕਾ ਮੁਲਾਹਜ਼ਾ ਕਰ ਕੀਤਾ, ਸਾਰਾ ਕੁਝ ਕਰਕੇ ਅਸੀਂ ਜਿਹੜੀ ਇਹਦੀ ਐਫ ਆਈ ਆਰ ਦਰਜ ਕੀਤੀ। ਉਸ ਤੋਂ ਬਾਅਦ ਮਾਨਯੋਗ ਸਾਡੇ ਐਸਐਸਪੀ ਸਾਹਿਬ ਦੇ ਅਮਨੀਤ ਕੌਂਡਲ ਜੀ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜਿਹੜੀ ਸੀ ਅਸੀਂ ਐਸਐਚਓ ਕੈਨਾਲ ਨੇ ਇਹਦੀ ਡੂੰਘਾਈ ਨਾਲ ਤਫਤੀਸ਼ ਕੀਤੀ। ਤਾਂ ਦੌਰਾਨੇ ਤਫਤੀਸ਼ ਜਿਹੜਾ ਸੀਗਾ ਮਰਨ ਵਾਲਾ ਓਮ ਪ੍ਰਕਾਸ਼ ਸੀਗਾ, ਉਹ ਕਾਫੀ ਸਾਲਾਂ ਤੋਂ ਜਿਹੜਾ ਆਪਦੇ ਘਰ ਨਹੀਂ ਜਾਂਦਾ ਸੀ। ਉਹਦਾ ਆਪਣੀ ਵਾਈਫ ਦੇ ਨਾਲ ਜਿਹੜਾ ਸੀ ਤਲਾਕ ਦਾ ਕੇਸ ਵੀ ਚੱਲਦਾ ਸੀ ਤੇ ਮਾਨਯੋਗ ਅਦਾਲਤ ਦੇ ਵਿੱਚ ਉਹਦਾ ਖਰਚੇ ਦਾ ਕੇਸ ਵੀ ਚੱਲਦਾ ਸੀਗਾ, ਜਿਹਦੇ ਕਰਕੇ ਪੰਦਰਾਂ ਵੀਹ ਸਾਲ ਤੋਂ ਆਪਣੇ ਘਰ ਨਹੀਂ ਜਾ ਰਿਹਾ ਸੀ। ਇੱਥੇ ਇੱਕ ਸਾਡੇ ਲੇਡੀ ਐਸਆਈ ਹੈਗੀ ਮਧੂਬਾਲਾ, ਉਹ ਉਹ ਉਹਦੇ ਪਿੰਡ ਦੀ ਰਹਿਣ ਵਾਲੀ ਹੈ ਤੇ ਉਹਦੀ ਰਿਸ਼ਤੇਦਾਰ ਵੀ ਹੈ, ਉਹ ਉਹਦੇ ਘਰ ਵਿੱਚ ਰਹਿ ਰਿਹਾ ਸੀ। ਤਾਂ ਇਸ ਤਰ੍ਹਾਂ ਅਸੀਂ ਇਹਦੀ ਜਦੋਂ ਡੂੰਘਾਈ ਨਾਲ ਪੜਤਾਲ ਕੀਤੀ ਤਾਂ ਹੌਲੀ ਹੌਲੀ ਜਿਹੜਾ ਇਸ ਦਾ ਪਰਿਵਾਰਕ ਜਿਹੜਾ ਸੀਗਾ ਸਾਨੂੰ ਥੋੜ੍ਹਾ ਜਿਹਾ ਡਿਸਪਿਊਟ ਉਹਦੇ ਵਿੱਚ ਨਜ਼ਰ ਆਇਆ। ਤਾਂ ਐਸਐਚਓ ਸਾਹਿਬ ਤੇ ਇਹਨਾਂ ਦੀ ਟੀਮ ਨੇ ਜਿਹੜਾ ਸੀਗਾ ਕੱਲ੍ਹ ਜਿਹੜਾ ਓਮ ਪ੍ਰਕਾਸ਼ ਹੈ, ਉਹਦਾ ਬੇਟਾ ਹਰਸਿਮਰਨਜੀਤ ਸਿੰਘ ਉਰਫ ਜੱਗਾ, ਜਿਹਨੇ ਇਹ ਉਸ ਦਿਨ ਕਤਲ ਕੀਤਾ ਸੀਗਾ, ਉਹਨੂੰ ਕੱਲ੍ਹ ਗ੍ਰਿਫਤਾਰ ਕਰ ਲਿਆ। ਉਹਦੇ ਵਿੱਚੋਂ ਜਿਹੜੀ ਦਨਾਲੀ ਜਿਹੜੀ ਹੈਗੀ ਹੈ ਬੰਦੂਕ, ਉਹ ਵੀ ਬਰਾਮਦ ਕਰ ਲਈ ਹੈ ਤੇ ਦੋ ਉਹਦੇ ਜਿਹੜੇ ਉਸ ਦਿਨ ਖੋਲ ਚੱਲੇ ਸੀ ਉਹ ਵੀ ਬਰਾਮਦ ਕਰ ਲਏ।
ਲਾਇਸੈਂਸ ਉਹਦੀ
ਜਿਹੜੀ ਹਾਂ ਜਿਹੜੀ ਉਹਦੀ ਗਨ ਹੈਗੀ ਆ, ਉਹ ਲਾਇਸੈਂਸੀ ਹੈ, ਉਹਦੇ ਅ, ਦੋਸ਼ੀ ਦੇ ਨਾਮ ਤੇ ਹੀ ਹੈ ਜਿਹੜੀ ਹੈ ਰਜਿਸਟਰਡ।
ਬੇਟੇ ਨੇ ਕੀ ਦੱਸਿਆ ਵੀ ਕਿਉਂ ਮਾਰਿਆ, ਕਾਰਨ ਕੀ?
ਇਹਦੀ ਜਦੋਂ ਬੇਟੇ ਤੋਂ ਪੁੱਛਗਿੱਛ ਕੀਤੀ ਹੈਗੀ ਹੈ ਤਾਂ ਇੱਕ ਤਾਂ ਇਹ ਕਾਫੀ ਸਮੇਂ ਤੋਂ ਘਰ ਨਹੀਂ ਜਾ ਰਿਹਾ ਸੀ। ਇੱਕ ਦੋ ਕੁ ਮਹੀਨੇ ਪਹਿਲਾਂ ਅ, ਜਿਹੜੇ ਓਮ ਪ੍ਰਕਾਸ਼ ਸੀਗੇ, ਉਹਨਾਂ ਦੀ ਵਾਈਫ ਦੀ ਦੋ ਕੁ ਮਹੀਨੇ ਪਹਿਲਾਂ ਡੈਥ ਹੋ ਗਈ ਕਿਸੇ ਬਿਮਾਰੀ ਕਾਰਨ। ਇੱਕ ਤਾਂ ਉਹ ਰੀਜ਼ਨ ਮੰਨਦਾ ਕਿ ਜਿਹੜਾ ਘਰ ਦਾ ਕਲੇਸ਼ ਸੀ, ਅ, ਦਿਮਾਗੀ ਪਰੇਸ਼ਾਨੀ ਅ, ਸੀਗੀ ਉਹਦੀ ਮਾਤਾ ਨੂੰ, ਜਿਹਦੇ ਕਰਕੇ ਉਹਦੀ ਡੈਥ ਹੋਈ ਆ। ਸੈਕੰਡ ਜਿਹੜਾ ਹੈਗਾ, ਇਹਨਾਂ ਦੀ ਜਿਹੜੀ ਥੋੜੀ ਬਹੁਤ ਪ੍ਰਾਪਰਟੀ ਸੀਗੀ ਜੈਤੋ ਦੇ ਵਿੱਚ, ਉਸ ਪ੍ਰਾਪਰਟੀ ਤੇ ਇਹਦੇ ਫਾਦਰ ਨੇ ਦੋ ਚਾਰ ਮਹੀਨੇ ਪਹਿਲਾਂ ਲੋਨ ਲੈ ਲਿਆ ਸੀ, ਜਿਹਦੇ ਕਰਕੇ ਉਸ ਨੂੰ ਲੱਗਿਆ ਕਿ ਜੋ ਕੁਝ ਮੇਰੇ ਕੋਲੇ ਹੈਗਾ ਉਹ ਸਾਰਾ ਕੁਝ ਮੇਰਾ ਬਾਪ ਹੈ ਜਿਹੜਾ ਖਤਮ ਕਰ ਦੂਗਾ, ਜਿਸ ਰੰਜਿਸ਼ ਦੇ ਤਹਿਤ ਉਸਨੇ ਆਪਣੇ ਪਿਤਾ ਦਾ ਕਤਲ ਕੀਤਾ।
ਮਧੂਬਾਲਾ ਦੇ ਨਾਲ ਕਿਸ ਤਰ੍ਹਾਂ ਦੇ ਕਿਸ ਤਰ੍ਹਾਂ ਦੀ
ਉਹਦੇ ਉਹ ਉਹਨਾਂ ਦੀ ਰਿਸ਼ਤੇਦਾਰ ਹੈਗੀ ਹੈ ਜੀ, ਉਸ ਦੇ ਪਿੰਡ ਦੀ ਹੀ, ਉੱਥੋਂ ਦੀ ਅਹ, ਰ- ਰਿਸ਼ਤੇਦਾਰੀ ਦੇ ਵਿੱਚ ਉਹਦੀ ਭਰਜਾਈ ਵਗੈਰਾ ਲੱਗਦੀ ਹੈ, ਉਹਦੇ ਨਾਲ ਉਹ ਰਹਿ ਰਿਹਾ ਸੀ। ਅੱਗੇ ਰਿਲੇਸ਼ਨਾਂ ਬਾਰੇ ਆਪਾਂ ਕੋਈ ਉਹਦੀ ਡਿਟੇਲ 'ਚ ਆਪਾਂ ਨੂੰ ਜਾਣਕਾਰੀ ਨਹੀਂ।
ਸਰ, ਪਹਿਲਾਂ ਵੀ ਇਸ ਤੇ ਕੋਈ ਮਾਮਲਾ ਦਰਜ ਹੈ?
ਨਹੀਂ ਜੀ, ਇਸ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਹੈ।
ਕੰਮ ਕੀ ਕਰਦਾ ਸੀ ਜੀ ਲੜਕਾ?
ਇਹ ਪ੍ਰਾਈਵੇਟ ਤੇ ਜਿਹੜਾ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ, ਜਿਹੜਾ ਕੈਸ਼ ਵਗੈਰਾ ਆਪਣੇ ਆਹ ਜਿਹੜਾ ਆ ਹੈਗਾ।
ਏਟੀਐਮ ਚ ਲੈ
ਨਹੀਂ, ਏਟੀਐਮ ਨਹੀਂ, ਜਿਹੜਾ ਆਪਣਾ ਆ ਮਾਰਟ ਹੈਗਾ ਡੀ ਮਾਰਟ, ਇਹਦੇ ਵਿੱਚ ਕੈਸ਼ ਵੈਨ ਦੇ ਉੱਪਰ ਜਿਹੜਾ ਸੀਗਾ ਇਹ ਨੌਕਰੀ ਕਰਦਾ ਸੀ ਪ੍ਰਾਈਵੇਟ।
ਜਾਂ ਮੇਨ ਪ੍ਰਾਪਰਟੀ ਦਾ dispute?
Main property dispute, ਆਪਣੇ ਘਰ ਨਹੀਂ ਜਾਂਦਾ ਸੀਗਾ ਇਹ, ਪ੍ਰਾਪਰਟੀ ਤੇ ਲੋਨ ਲੈ ਲਿਆ ਸੀਗਾ, ਜਿਹਦੇ ਕਾਰਨ ਉਹਨੂੰ ਇਹ ਸੀ ਵੀ ਜਿਹੜਾ ਸਾਰੀ ਮੇਰੀ ਪ੍ਰਾਪਰਟੀ ਇਹ ਸਾਰੀ ਖਤਮ ਕਰ ਦੂਗਾ।
ਰਹਿ ਕਿੱਥੇ ਰਿਹਾ ਸੀ ਜੀ ਬੇਟਾ?
ਬੇਟਾ ਉਹਦਾ ਜੈਤੋ ਆਪਣੇ ਘਰ ਦੇ ਵਿੱਚ ਰਹਿ ਰਿਹਾ ਸੀ।
ਮੈਰਿਡ ਹੈ ਜੀ ਲੜਕਾ ਜਿਹੜਾ?
ਉਹਦਾ ਬੇਟਾ ਮੈਰਿਡ ਹੈ ਜੀ, ਉਹਦੇ ਇੱਕ ਅੱਗੇ ਬੇਟੀ ਵੀ ਹੈ।
ਇਹ ਕਾਹਦੇ ਤੇ ਆਇਆ ਸੀਗਾ ਜੀ?
ਇਹ ਮੋਟਰਸਾਈਕਲ ਤੇ ਆਇਆ ਸੀਗਾ ਜੀ, ਮੋਟਰਸਾਈਕਲ ਵੀ ਇਹਦਾ ਆਪਦਾ ਹੀ ਹੈ। ਮੋਟਰਸਾਈਕਲ ਤੇ ਆਇਆ ਸੀ ਤੇ ਮੋਟਰਸਾਈਕਲ ਤੇ ਚਲਾ ਗਿਆ ਸੀ।
ਸਰ, ਇਹ ਆਪਣਾ ਜ- ਜਿਹਨੂੰ ਮਾਰਿਆ ਗਿਆ ਸੀ, ਇਹ ਕਦੋਂ ਰਿਟਾਇਰ ਹੋਏ ਸੀ ਆਪਣਾ, ਕੀ ਰੈਂਕ ਤੇ ਸੀ ਇਹ?
ਇਹ ਇੰਸਪੈਕਟਰ ਰਿਟਾਇਰ ਹੋਇਆ ਅਹ, ਸ਼ਾਇਦ ਦੋ ਹਜ਼ਾਰ ਨੌਂ ਦੇ ਵਿੱਚ ਰਿਟਾਇਰ ਹੋਇਆ।
ਬਠਿੰਡੇ ਸੀ ਪੋਸਟ?
ਬਠਿੰਡੇ ਪੋਸਟਿੰਗ ਸੀ।
ਤੁਸੀਂ ਦੇਖ ਰਹੇ ਹੋ B B C International Radio। Video share ਕਰੋ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ ਤੇ ਸਾਡਾ YouTube channel subscribe ਜ਼ਰੂਰ ਕਰ ਲੈਣਾ।